ਸੰਭਲ ਦੀ ਸ਼ਾਹੀ ਜਾਮਾ ਮਸਜਿਦ ਦੀ ਸਰਵੇਖਣ ਦੀ ਰਿਪੋਰਟ ਅੱਜ ਆਉਣ ਦੀ ਉਮੀਦ ਸੀ, ਪਰ ਐਡਵੋਕੇਟ ਕਮਿਸ਼ਨਰ ਵੱਲੋਂ ਇਸ ਨੂੰ ਪੇਸ਼ ਨਹੀਂ ਕੀਤਾ ਗਿਆ। ਖਰਾਬ ਸਿਹਤ ਦਾ ਹਵਾਲਾ ਦਿੰਦੇ ਹੋਏ ਉਹਨਾਂ ਨੇ ਅਦਾਲਤ ਤੋਂ ਪੰਦਰਾਂ ਦਿਨਾਂ ਦਾ ਹੋਰ ਸਮਾਂ ਮੰਗਿਆ ਹੈ। ਐਡਵੋਕੇਟ ਕਮਿਸ਼ਨਰ ਰਮੇਸ਼ ਸਿੰਘ ਰਾਘਵ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਸਿਵਲ ਕੋਰਟ ਵੱਲੋਂ ਐਕਸਟੈਂਸ਼ਨ ਪਟੀਸ਼ਨ ਤੇ ਸ਼ਾਮ ਤੱਕ ਫੈਸਲਾ ਆਉਣ ਦੀ ਉਮੀਦ ਹੈ। ਉਹਨਾਂ ਕਿਹਾ ਕਿ ਅੱਜ ਮੈਂ ਅਦਾਲਤ 'ਚ ਫੈਸਲਾ ਸੁਣਾਉਣ ਦੀ ਅਰਜ਼ੀ ਦਾਇਰ ਕੀਤੀ ਹੈ। ਸਰਵੇਖਣ ਦੀ ਅੰਤਿਮ ਰਿਪੋਰਟ ਤਿਆਰ ਹੈ ਅਤੇ ਅੰਤਿਮ ਪੜਾਅ ਤੇ ਹੈ। ਇਹ ਰਿਪੋਰਟ ਸੀਲਬੰਦ ਲਿਫਾਫੇ ਵਿੱਚ ਪੇਸ਼ ਕੀਤੀ ਜਾਵੇਗੀ, ਪਰ ਸਿਹਤ ਖਰਾਬ ਕਾਰਨਾਂ ਕਰਕੇ ਮੈਂ ਅਦਾਲਤ ਤੋਂ ਪੰਦਰਾਂ ਦਿਨਾਂ ਦਾ ਹੋਰ ਸਮਾਂ ਮੰਗਿਆ ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਤਿੰਨ ਚਾਰ ਦਿਨਾਂ ਤੋਂ ਬੁਖਾਰ ਸੀ, ਮੈਂ ਅਜੇ ਤੱਕ ਰਿਪੋਰਟ ਦਾ ਵਿਸ਼ਲੇਸ਼ਣ ਕਰਨ ਦੇ ਯੋਗ ਨਹੀਂ ਹਾਂ। ਦੂਜੀ ਧਿਰ ਆਪਣਾ ਇਤਰਾਜ਼ ਦਰਜ ਕਰਵਾਏਗੀ। ਇਤਰਾਜ਼ ਸੁਣਨ ਤੋਂ ਬਾਅਦ ਅਦਾਲਤ ਸ਼ਾਮ ਤੱਕ ਆਪਣਾ ਫੈਸਲਾ ਸੁਣਾ ਦੇਵੇਗੀ। ਦੱਸ ਦਈਏ ਕਿ ਸੰਭਲ ਦੀ ਜਾਮਾ ਮਸਜਿਦ 'ਚ ਹਰੀਹਰ ਮੰਦਿਰ ਦੀ ਹੋਂਦ ਦਾ ਦਾਅਵਾ ਅਦਾਲਤ 'ਚ ਪੇਸ਼ ਕੀਤੇ ਜਾਣ ਤੋਂ ਬਾਅਦ ਮਸਜਿਦ ਤੇ ਕਰਵਾਏ ਗਏ ਦੋ ਪੜਾਵਾਂ ਦੇ ਸਰਵੇ ਦੀ ਰਿਪੋਰਟ ਉਨੱਤੀ ਨਵੰਬਰ ਨੂੰ ਦਾਖਲ ਕੀਤੀ ਜਾਣੀ ਸੀ, ਪਰ ਰਿਪੋਰਟ ਨਾ ਆਉਣ ਕਾਰਨ ਤਿਆਰ ਅਦਾਲਤ ਨੇ ਇਸ ਨੂੰ ਦਸ ਦਿਨਾਂ ਲਈ ਟਾਲ ਦਿੱਤਾ ਸੀ। ਹੁਣ ਇਹ ਰਿਪੋਰਟ ਐਡਵੋਕੇਟ ਕਮਿਸ਼ਨਰ ਵੱਲੋਂ ਸੀਲਬੰਦ ਲਿਫਾਫੇ ਵਿੱਚ ਅੱਜ ਯਾਨੀ ਕਿ ਸੋਮਵਾਰ ਨੂੰ ਪੇਸ਼ ਕੀਤੀ ਜਾਣੀ ਸੀ। ਹਾਲਾਂਕਿ ਐਡਵੋਕੇਟ ਕਮਿਸ਼ਨਰ ਰਮੇਸ਼ ਸਿੰਘ ਨੂੰ ਸਿਹਤ ਖਰਾਬ ਹੋਣ ਦਾ ਹਵਾਲਾ ਦਿੰਦੇ ਹੋਏ ਮੁੜ ਪੰਦਰਾਂ ਦਿਨਾਂ ਦਾ ਸਮਾਂ ਮੰਗਿਆ ਹੈ। ਦੱਸ ਦਈਏ ਕਿ ਚੌਵੀ ਨਵੰਬਰ ਨੂੰ ਮੁੜ ਸਰਵੇਖਣ ਕਰਵਾਇਆ ਗਿਆ ਸੀ। ਸਰਵੇਖਣ ਦੇ ਵਿਰੋਧ ਵਿੱਚ ਭੀੜ ਹਿੰਸਕ ਹੋ ਗਈ ਸੀ। ਭਾਰੀ ਪਥਰਾਅ ਤੇ ਗੋਲੀਬਾਰੀ ਕੀਤੀ ਗਈ। ਕਈ ਵਾਹਨਾਂ ਨੂੰ ਸਾੜ ਦਿੱਤਾ ਗਿਆ ਸੀ। ਇਸ ਹਿੰਸਾ ਵਿੱਚ ਚਾਰ ਲੋਕਾਂ ਦੀ ਮੌਤ ਹੋ ਗਈ ਸੀ। ਇਸ ਤੋਂ ਬਾਅਦ ਅਦਾਲਤ ਨੇ ਮਾਮਲੇ ਦੀ ਸੁਣਵਾਈ ਉਨੱਤੀ ਨਵੰਬਰ ਨੂੰ ਤੈਅ ਕੀਤੀ ਸੀ। ਸਰਵੇਖਣ ਦੀ ਰਿਪੋਰਟ ਉਸੇ ਦਿਨ ਪੇਸ਼ ਕੀਤੀ ਜਾਣੀ ਸੀ, ਪਰ ਐਡਵੋਕੇਟ ਕਮਿਸ਼ਨਰ ਨੇ ਰਿਪੋਰਟ ਤਿਆਰ ਕਰਨ ਲਈ ਹੋਰ ਸਮਾਂ ਮੰਗਿਆ ਸੀ। ਇੱਕ ਵਾਰ ਫਿਰ ਰਮੇਸ਼ ਸਿੰਘ ਨੇ ਅਦਾਲਤ ਤੋਂ ਸਮਾਂ ਮੰਗਿਆ ਹੈ।